ਥਾਣਾ ਕੱਚਾ ਪੱਕਾ ਦੇ ਪੁਲਿਸ ਵੱਲੋਂ ਸੁਖਦੇਵ ਸਿੰਘ ਪੁੱਤਰ ਕਾਬਲ ਸਿੰਘ ਵਾਸੀ ਬੇਗੇਪੁਰ ਨੂੰ ਸੱਠ ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ, ਪਰੰਤੂ ਸੁਖਦੇਵ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਉੱਪਰ ਕਥਿਤ ਤੌਰ ਤੇ ਧੱਕੇਸ਼ਾਹੀ ਦੇ ਦੋਸ਼ ਲਗਾਏ ਗਏ ਹਨ। ਸੁਖਦੇਵ ਸਿੰਘ ਦੀ ਮਾਤਾ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਦੇ ਪੁੱਤਰ ਨੂੰ ਸਵੇਰੇ ਛੇ ਵਜੇ ਘਰ ਤੋਂ ਗ੍ਰਿਫਤਾਰ ਕੀਤਾ, ਪਰ ਮਾਮਲਾ ਦਰਜ ਕਰਨ ਸਮੇਂ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਦਾ ਸਮਾਂ ਸ਼ਾਮ ਦਾ ਦਿਖਾਇਆ ਗਿਆ ਹੈ। ਉਹਨਾਂ ਦਾ ਪੁੱਤਰ ਗੋਲੀਆਂ ਵੇਚਣ ਦਾ ਕੋਈ ਵੀ ਕੰਮ ਨਹੀਂ ਕਰਦਾ, ਸਗੋਂ ਉਸ ਦਾ ਤਾਂ ਨਸ਼ਾ ਛੁਡਾਊ ਗੋਲੀਆਂ ਦਾ ਕਾਰਡ ਬਣਿਆ ਹੋਇਆ ਹੈ, ਜਦ ਕਿ ਉਹਨਾਂ ਦੇ ਪੁੱਤਰ ਉੱਪਰ ਸੱਠ ਨਸ਼ੀਲੀਆਂ ਗੋਲੀਆਂ ਪਾ ਕੇ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਪਰਿਵਾਰ ਨੇ ਸਰਕਾਰ ਪਾਸੋਂ ਉੱਚ ਪੱਧਰੀ ਜਾਂਚ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਇਸ ਸੰਬੰਧੀ ਥਾਣਾ ਕੱਚਾ ਪੱਕਾ ਪੁਲਿਸ ਮੁਖੀ ਬਲਰਾਜ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਕੋਈ ਵੀ ਧੱਕੇਸ਼ਾਹੀ ਨਹੀਂ ਕੀਤੀ ਗਈ, ਗੋਲੀਆਂ ਦੀ ਬਰਾਮਦਗੀ ਤੋਂ ਬਾਅਦ ਹੀ ਮਾਮਲਾ ਦਰਜ ਕਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ। ਭੈਣ, ਕੀ ਨਾਂ ਤੁਹਾਡਾ?
ਬਲਬੀਰ ਕੌਰ।
ਕਿਹੜਾ ਪਿੰਡ ਜੇ?
ਬੇਗੇਪੁਰ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਇਹ ਚਾਹੁੰਦੇ ਆ ਕਿ ਸਾਡੇ ਬੱਚੇ ਨੂੰ ਲੈ ਗਏ ਨੇ ਨਜਾਇਜ਼ ਮੇਰੇ ਨੂੰ।
ਕੌਣ ਲੈ ਗਏ ਆ?
ਪੁਲਿਸ ਵਾਲੇ।
ਕਿਹੜੀ ਗੱਲੋਂ?
ਸਾਨੂੰ ਕਾਰਨ ਦਾ ਵੀ ਨਹੀਂ ਪਤਾ ਲੱਗਾ ਵੀ ਕਿਉਂ। ਜਦੋਂ ਮੁੜ ਕੇ ਸਾਨੂੰ ਪਤਾ ਲੱਗਾ ਵਾ ਵੀ ਇਹ ਇਹ ਗੋਲੀਆਂ ਦਾ ਕਰਕੇ ਵੀ ਇਹਨਾਂ ਨੇ ਖੜੀਆਂ ਖਾਂਦਾ ਸੀ ਉਹ ਗੋਲੀਆਂ ਦੂਜੀਆਂ ਇਹ ਕਾਟ ਵਾਲੀਆਂ, ਤੇ ਉਹ ਕਾਟ ਵਾਲੀਆਂ ਗੋਲੀਆਂ ਛੱਡ ਕੇ ਤੇ ਉਹਨਾਂ ਨੇ ਗੋਲੀਆਂ ਉੱਤੇ ਪਾਤੀਆਂ ਨੇ ਦੂਜੀਆਂ। ਖੜਿਆ ਇਹਨਾਂ ਸਵੇਰੇ ਸਾਢੇ ਛੇ ਵਜੇ ਆ ਤੇ ਸਬੂਤ ਵਿਖਾਉਂਦੇ ਨੇ ਗਾੜੀ ਵੀ ਰਾ- ਰਾਤ ਖੜਿਆ ਵਾ, ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਜੇ ਗੋਲੀਆਂ ਜਿਹੜੀਆਂ ਖਾਂਦਾ ਆ ਉਹ ਉਹ ਨਹੀਂ ਪਾਈਆਂ, ਦੂਜੀਆਂ ਹੀ ਪਾਈ ਆ।
ਹੂੰ ਤੁਹਾਡੇ ਤੋਂ ਸਬੂਤ ਹੈਗਾ ਕਿ ਸਵੇਰੇ ਛੇ ਵਜੇ ਖੜਿਆ ਨਾ?
ਹਾਂ, ਸਬੂਤ ਹੈਗਾ। ਅਸੀਂ ਪੁੱਛ ਪੜਤਾਲ ਕੀਤੀ ਤੇ ਗੁਰਦੁਆਰੇ ਕੈਮਰੇ ਲੱਗੇ ਨੇਗੇ, ਉੱਥੇ ਗਏ ਵੇਖਿਆ ਤੇ ਉੱਥੋਂ ਸਾਨੂੰ ਪਤਾ ਲੱਗਾ ਵਾ।
ਤੇ ਕੀ ਮੰਗ ਕਰਦੇ ਜੇ?
ਅਸੀਂ ਮੰਗ ਕਰਦੇ ਹਾਂ ਇਨਸਾਫ ਦੀ, ਸਾਡੇ ਨਾਲ ਇਨਸਾਫ ਕੀਤਾ ਜਾਵੇ, ਬੇਇਨਸਾਫੀ ਹੋਈ ਸਾਡੇ ਨਾਲ।
ਸੁਖਜਿੰਦਰ ਸਿੰਘ, ਬੇਗੇਪੁਰ।
ਆਹ ਜਿਹੜੀ ਕਹਿ ਰਹੀ ਆ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਵੀ ਖੜਿਆ ਸਵੇਰੇ ਛੇ ਵਜੇ ਆ ਤੇ ਕਹਿਣ ਡਏ ਕਿ ਸ਼ਾਮੀ ਖੜਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਸਵੇਰੇ ਸਵੇਰੇ ਖੜਿਆ।
ਤੁਹਾਨੂੰ ਕਿੱਦਾਂ ਪਤਾ?
ਮੈਂ ਬਾਹਰ ਦੇ ਬੂਹੇ ਗੜੇ ਬੈਠਾ, ਬਾਬੇ ਬੁੱਢੇ ਸੇਵਾ ਤੇ ਜਾਣਾ ਸੀ, ਬੁੱਧਵਾਰ ਦਾ ਦਿਨ ਸੀ।
ਹੂੰ
ਤੇ ਉੱਥੇ ਮੇਰੇ ਲਾਗੋਂ ਨਾ ਗੱਡੀ ਮੋੜ ਕੇ ਖੜੀ ਆ। ਮੈਂ ਕਿਹਾ ਵੀ ਆਓ ਚਾਹ ਪਾਣੀ ਪਿਆਈਏ, ਤੇ ਮੇਰੇ ਨਾਲ ਕੋਈ ਨਹੀਂ।
ਹੂੰ ਤੁਸੀਂ ਜਾਂਦਾ ਵੇਖਿਆ ਖੜਦਾ?
ਬਸ ਇੰਨੀ ਗੱਲ ਹੋਈ ਆ। ਆਹੋ ਜੀ, ਆਗੋਂ ਤਾਂ ਗੱਡੀ ਜਾ ਫੜ ਕੇ ਘਰੋਂ ਚੜਿਆ ਉਹਨਾਂ ਦੇ ਨਾਲ, ਘਰੋਂ ਲੈ ਕੇ ਆਏ ਆ।
ਹੂੰ ਕਿੱਥੋਂ ਦੀ ਸੀ ਪੁਲਿਸ ਉਹ?
ਆਹ ਦੇ ਕੱਚੇ ਪੱਕੇ ਹੀ ਦੱਸਦੇ ਆ।
ਹੂੰ ਕਿੰਨੇ ਕੁ ਜਾਣੇ ਸੀ?
ਚਾਰ ਜਣੇ।
ਇਹਨੂੰ ਫੜ ਕੇ ਜਦੋਂ ਖੜਿਆ, ਕਿੱਥੇ ਇੱਥੇ ਬਿਠਾਇਆ ਲਿਆਣ ਕੇ?
ਤੇ ਆਹ ਇੱਥੇ ਪਾਇਆ ਜਿੱਥੇ ਉਹਨਾਂ ਗੱਡੀ ਡੱਕੀ ਨਾ ਆਹ ਗਲੀ ਦੇ ਸਾਹਮਣੇ।
ਹੂੰ ਤੁਸੀਂ ਦੇਖ ਰਹੇ ਸੀ ਉਦੋਂ?
ਇੱਥੇ ਪਾਇਆ। ਆਹ।
ਹੂੰ।
ਧੱਕੇ ਸ਼ਾਹੀ ਜੇ ਸਵੇਰ ਦਾ ਕਰਕੇ ਸ਼ਾਮ ਦਾ ਬੰਦੇ ਫਿਰ ਧੱਕੇ ਸ਼ਾਹੀ ਆ।
ਹਾਂਜੀ ਹਾਂਜੀ।
ਸਰ, ਮੈਂ ਪੁੱਛਣਾ ਬੇਗੇਪੁਰ ਦਾ ਮਾਮਲਾ ਜਿਹੜਾ ਹੋਇਆ ਵਾ, ਸੁਖਦੇਵ ਸਿੰਘ ਨੂੰ ਪੁਲਿਸ, ਉਹਦੇ ਘਰ ਦੇ ਕਹਿੰਦੇ ਆ ਵੀ ਪੁਲਿਸ ਨੇ ਚੁੱਕਿਆ ਸਵੇਰੇ ਛੇ ਵਜੇ ਤੇ ਪਰਚਾ ਕੀਤਾ ਰਾਤ ਨੂੰ ਸ਼ਾਮ ਦੇ ਛੇ ਵਜੇ, ਇਹ ਕੀ ਚੱਕਰ ਹੈ ਜੀ?
ਦੇਖੋ, ਜੇ ਤੇ ਉਹਨਾਂ ਕੋਲ ਕੋਈ ਪ੍ਰੂਫ ਆ ਤਾਂ ਉਹ ਪੇਸ਼ ਕਰਨ ਜੀ।
ਸੀਸੀਟੀਵੀ ਫੁਟੇਜ ਹੈਗੀ ਚੁੱਕਦਿਆਂ ਦੀ ਜੀ ਉਹਨੇ ਜਦੋਂ ਪੁਲਿਸ ਦੀ ਗੱਡੀ ਗਈ ਆ।
ਨਹੀਂ, ਪੁਲਿਸ ਦੀ ਗੱਡੀ ਤੇ ਪਿੰਡ 'ਚ ਜਾਣੀ ਇਹ ਕੋਈ ਚੁੱਕਦਿਆਂ ਦੀ ਤੇ ਨਹੀਂ ਆ ਗਈ ਜੀ। ਪਿੰਡ 'ਚ ਤੇ ਪਤਾ ਹੀ ਨਹੀਂ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਤੇ ਕਿੰਨੀ ਵਾਰ ਪੁਲਿਸ ਜਾਂਦੀ ਪਿੰਡ 'ਚ ਜੀ।
ਚਲੋ ਜੇ ਉਹਨਾਂ ਜੇ ਉਹਨਾਂ ਕੋਲ ਚੁੱਕ
ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹਨਾਂ ਦੇ ਤੇ ਰੇਡ ਬਾਰ-ਬਾਰ ਹੁੰਦਾ ਰਹਿੰਦਾ।
ਠੀਕ ਠੀਕ ਹੈ ਜੀ।
ਹੂੰ।
ਇਹਦਾ ਕੋਈ ਮਸਲਾ ਹੋ ਨਹੀਂ ਸਕਦਾ ਜੀ? ਉਹ ਮਤਲਬ ਬੰਦਾ ਗੋਲੀਆਂ ਤੇ ਖਾਂਦਾ, ਚਲੋ ਆਪਾਂ ਮੰਨਦੇ ਹਾਂ, ਉਹਦਾ ਕਾਰਡ ਬਣਿਆ ਗੋਲੀਆਂ ਦਾ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋਇਆ।
ਬਿਲਕੁਲ, ਵੇਖੋ ਜੀ, ਜੇ ਉਹਦੇ ਕੋਲ ਰਿਕਵਰੀ ਹੋਈ ਤੇ ਤਾਂ ਹੀ ਪਰਚਾ ਹੋਇਆ।
ਠੀਕ ਹੈ ਜੀ।
ਹਾਂਜੀ।